ਹੈਲੋ।
ਹੈਲੋ।
ਹਾਂਜੀ।
ਕਾਫੀ ਵਾਇਰਲ ਹੋ ਰਹੀ ਸੀਗੀ, ਜਿਹਦੇ ਵਿੱਚ ਲੇਡੀ ਜਿਹੜੀ ਹੈਗੀ ਹੈ ਕਿਸੇ ਬੰਦੇ ਦੇ ਨਾਲ ਗੱਲ ਕਰ ਰਹੀ ਸੀਗੀ ਤੇ ਉਹਨੂੰ ਧਮਕੀਆਂ ਜੀ ਦੇ ਰਹੀ ਸੀਗੀ ਕਿ ਮੈਂ ਨਸ਼ਾ ਕਰੂੰਗੀ ਵੀ, ਨਸ਼ਾ ਵੇਚੂੰਗੀ ਵੀ ਤੇ ਨਸ਼ਾ ਕਰਨ ਵਾਲੇ ਮੇਰੇ ਘਰੇ ਆ ਕਰਕੇ ਰਹਿ ਵੀ ਸਕਦੇ ਨੇ, ਤੇ ਉਹਨਾਂ ਨੂੰ ਉਹ ਮਤਲਬ ਧਮਕੀ ਜੀ ਦੇ ਰਹੀ ਸੀ ਕਿ ਉਹ ਤੁਸੀਂ ਮੇਰਾ ਕੁਝ ਵੀ ਨਹੀਂ ਕਰ ਸਕਦੇ ਹੈਗੇ ਹੋ। ਤਾਂ ਕਾਫੀ ਬੁਰਾ ਭਲਾ ਉਹ ਕਹਿ ਰਹੀ ਸੀਗੀ। ਤੇ ਇਹਦੇ ਵਿੱਚ ਆਪਾਂ ਕੱਲ ਤਫਤੀਸ਼ ਕਰਕੇ ਆਡੀਓ ਜਦੋਂ ਸਾਨੂੰ ਮਿਲੀ, ਉਹਦੇ ਬਾਅਦ ਆਪਾਂ ਇਹਦੇ ਪਰਚਾ ਦਰਜ ਕੀਤਾ ਹੈਗਾ। ਪਰਚਾ ਦਰਜ ਕਰਕੇ ਅ, ਆਪਾਂ ਇਹ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਲੇਡੀ ਦਾ ਨਾਮ ਹੈਗਾ ਵੀਰਪਾਲ ਕੌਰ ਉਰਫ ਵੀਰਾ, ਰਹਿਣ ਵਾਲੀ ਹੈ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਥਾਣਾ ਬਾਘਾ ਪੁਰਾਣੇ ਦੀ ਹੈਗੀ ਹੈ। ਔਰ ਜਦੋਂ ਆਪਾਂ ਇਹਦਾ ਪਿਛੋਕੜ ਚੈੱਕ ਕੀਤਾ ਤੇ ਇਹਦਾ ਜਿਹੜਾ ਬ੍ਰਦਰ ਹੈਗਾ ਉਹ ਨਸ਼ਾ ਵੇਚਣ ਦਾ ਆਦੀ ਹੈਗਾ, ਤੇ ਉਹਦੇ ਉੱਤੇ ਆਪਾਂ ਟੀਮ ਆਪਣੀ ਲਗਾਈ ਹੋਈ ਹੈ ਜਿਹਦੇ ਨਾਲ ਸਾਨੂੰ ਕੁਝ ਰਿਕਵਰੀ ਇਹਦੇ 'ਚ ਹੋ ਸਕੇ। ਔਰ ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਸਾਡੇ ਵੱਲੋਂ, ਜ਼ਿਲ੍ਹਾ ਪੁਲਿਸ ਵੱਲੋਂ, ਸਰਕਾਰ ਵੱਲੋਂ ਕਿਸੇ ਵੀ ਨੂੰ ਕਿਸੇ ਤਰੀਕੇ ਦੀ ਛੂਟ ਨਹੀਂ ਹੈਗੀ, ਕੋਈ ਢਿੱਲ ਨਹੀਂ ਹੈਗੀ। ਜਿੱਥੇ ਵੀ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ। ਮੈਂ ਚਾਹੂੰਗਾ ਪਬਲਿਕ ਨੂੰ ਕਿ ਜਿਹੜਾ ਨਸ਼ਾ ਹੈਗਾ ਉਹ ਕੋਹੜ ਹੈਗਾ, ਆਪਾਂ ਨਸ਼ੇ ਨੂੰ ਛੱਡੀਏ ਔਰ ਜਦੋਂ ਅ, ਜ- ਜਿਹਦੇ ਵਿੱਚ ਤੁਹਾਨੂੰ ਕੋਈ ਵੀ ਕਿਸੇ ਤਰੀਕੇ ਦੀ ਮਦਦ ਚਾਹੀਦੀ ਹੈਗੀ, ਤੁਸੀਂ ਸਾਨੂੰ, ਡੀਸੀ ਸਾਹਿਬ ਨੂੰ ਜਾਂ ਸਿਵਲ ਸਰਜਨ ਨੂੰ ਰਾਬਤਾ ਕਰਕੇ ਉਹਦੇ ਵਿੱਚ ਮਦਦ ਲੈ ਸਕਦੇ ਹੋ।
ਅਰੈਸਟ ਕੀਤਾ, ਹੁਣ ਸਰ ਅੱਗੇ ਕੀ ਕਾਰਵਾਈ ਹੈ?
ਇਹਨੂੰ ਆਪਾਂ ਰਿਮਾਂਡ ਲੈ ਲਿਆ ਹੈਗਾ, ਇਹਨੂੰ ਪੇਸ਼ ਕਰਾ ਕਰਕੇ ਔਰ ਇਹਦੀ ਪੁੱਛਗਿੱਛ ਆਪਾਂ ਕਰ ਰਹੇ ਹੈਗੇ ਹਾਂ। ਔਰ ਇਸ ਤੋਂ ਇਲਾਵਾ ਹੋਰ ਵੀ ਆਪਾਂ ਸੋਰਸਸ ਵਗੈਰਾ ਲਗਾਏ ਹੋਏ ਨੇ ਕਿ ਇਹਦਾ ਬ੍ਰਦਰ ਕਿੱਥੇ ਹੈਗਾ ਔਰ ਉਹ ਕਿਹੋ ਜਿਹੇ ਕੰਮਾਂ 'ਚ ਲੱਗਾ ਹੋਇਆ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।